Theth Punjabi TV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਕੁਲਦੀਪ ਬਰਾੜ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੰਯੁਕਤ ਮੋਰਚੇ ਵੱਲੋਂ ਅੱਜ ਬੰਦ ਦੀ ਕਾਲ ਦਿੱਤੀ ਗਈ ਸੀ, ਜਿਹਨੂੰ ਭਰਵਾਂ ਹੁੰਗਾਰਾ ਮਿਲਿਆ। ਅਸੀਂ ਖੜ੍ਹੇ ਹਾਂ ਜਲਾਲਾਬਾਦ ਦੇ ਸ਼ਹੀਦ ਊਧਮ ਸਿੰਘ ਚੌਂਕ ਵਿਖੇ, ਜਿੱਥੇ ਅੱਜ ਕਿਰਤੀ ਕਿਸਾਨ ਯੂਨੀਅਨ ਵੱਲੋਂ ਵੀ ਆ ਜਿਹੜਾ ਉਹ ਆਪਣਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਰ, ਅੱਜ ਕਿਸ ਮੁੱਦੇ ਨੂੰ ਲੈ ਕੇ ਆ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਅੱਜ 16 ਫਰਵਰੀ ਸੰਯੁਕਤ ਕਿਸਾਨ ਮੋਰਚਾ ਤੇ ਟ੍ਰੇਡ ਯੂਨੀਅਨ ਦੇ ਸਾਂਝੇ ਸੱਦੇ ਦੇ ਤਹਿਤ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ। ਉਸੇ ਦੇ ਤਹਿਤ ਜਿਹੜੀਆਂ ਸਮੁੱਚੇ ਵਰਗਾਂ ਦੀਆਂ ਮੁਲਾਜ਼ਮਾਂ, ਵਿਦਿਆਰਥੀਆਂ, ਕਿਸਾਨਾਂ, ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ ਸਾਂਝੇ ਰੂਪ ਦੇ ਵਿੱਚ ਅੱਜ ਇਹ ਜਿਹੜੇ ਇੱਥੇ ਧਰਨੇ ਦੇ ਕੇ ਭਾਰਤ ਬੰਦ ਨੂੰ ਸਫਲ ਕੀਤਾ। ਸ਼ਹਿਰੀ ਦੁਕਾਨਦਾਰਾਂ ਨੇ ਬਹੁਤ ਵੱਡੇ ਪੱਧਰ ਤੇ ਮਤਲਬ ਜਿਹੜਾ ਆਪਦੀਆਂ ਦੁਕਾਨਾਂ ਬੰਦ ਕਰਕੇ ਜਿਹੜਾ ਰੋਸ ਜ਼ਾਹਰ ਕੀਤਾ।
ਜਿਹੜਾ ਤੁਹਾਨੂੰ ਅੱਜ ਸਹਿਯੋਗ ਮਿਲਿਆ, ਉਹ ਕਿਸ ਤਰ੍ਹਾਂ ਦਾ ਉਹਨੂੰ ਸਮਝਦੇ ਹੋ ਤੁਸੀਂ?
ਇਹ ਸਹਿਯੋਗ ਜਿੰਨੀਆਂ ਵੀ ਇਸ ਦੇਸ਼ ਦੇ ਮਿਹਨਤਕਸ਼ ਲੋਕ ਹੈਗੇ ਆ, ਉਹ ਜਿਹੜੇ ਕਿ ਇਹ ਕਾਰਪੋਰੇਟ ਨੀਤੀਆਂ ਤੋਂ ਦੁਖੀ ਹੈਗੇ ਆ। ਜਿਸ ਤਰ੍ਹਾਂ ਕੇਂਦਰ ਦੀ ਮੋਦੀ ਸਰਕਾਰ ਨੇ ਪਿਛਲੇ 9 ਸਾਲਾਂ ਦੌਰਾਨ ਉਹਨਾਂ ਦੀ ਇੱਕ ਨੀਤੀ ਆ, ਹਮ ਦੋ ਹਮਾਰੇ ਦੋ। ਜਿਸ ਤਰ੍ਹਾਂ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਹੈਗੇ ਆ, ਅਡਾਨੀ ਤੇ ਅੰਬਾਨੀ ਹੈਗੇ ਆ, ਇਹ ਚਾਰੇ ਗੁਜਰਾਤੀ ਹੈਗੇ ਆ ਤੇ ਇਹਨਾਂ ਦੇ ਨੀਰਵ ਮੋਦੀ, ਵਿਜੇ ਮਾਲੀਆ ਜਿਹੜੇ ਇਸ ਦੇਸ਼ ਦਾ ਲੱਖਾਂ ਕਰੋੜਾਂ ਰੁਪਈਆ ਲੈ ਕੇ ਭੱਜ ਗਏ ਹੈਗੇ ਆ, ਉਹ ਸਾਰੇ ਗੁਜਰਾਤੀ ਹੈਗੇ ਆ। ਇਹਨਾਂ ਦੀਆਂ ਜਿਹੜੀਆਂ ਨੀਤੀਆਂ ਹੈਗੀਆਂ, ਉਹ ਕਾਰਪੋਰੇਟ ਦੇ ਪੱਖ ਦੇ ਵਿੱਚ ਹੈਗੀਆਂ। ਇਸ ਕਰਕੇ ਸਾਰੇ ਜਿਹੜੇ ਵਰਗ ਹੈਗੇ ਆ ਦੇਸ਼ ਦੇ, ਉਹ ਮਤਲਬ ਬੁਰੀ ਤਰ੍ਹਾਂ ਤਰਾਹ ਰਹੇ ਹੈਗੇ ਆ। ਜਿਹੜੇ ਹੁਣ ਪਰਚੂਨ ਦੇ ਖੇਤਰ ਦੇ ਵਿੱਚ ਵੀ, ਚਾਹੇ ਖੇਤੀ ਖੇਤਰ ਦੇ ਵਿੱਚ ਵੀ, ਇਹਨਾਂ ਦੀ ਇੱਕ ਨੀਤੀ ਹੈਗੀ ਆ ਜਿਹੜੀ ਕਾਰਪੋਰੇਟ ਦਾ ਸੰਸਾਰ ਪੱਧਰ ਤੇ ਇੱਕ ਮੰਤਰ ਹੈਗਾ। ਉਹ ਕਹਿੰਦੇ ਵੀ "Get big or get out." ਉਹ ਕਹਿੰਦੇ ਜਾਂ ਵੱਡੇ ਬਣ ਜਾਓ ਜਾਂ ਦਫਾ ਹੋ ਜਾਓ। ਉਹ ਕਹਿੰਦੇ ਜਾਂ ਤੁਸੀਂ 5000 ਕਿੱਲੇ ਦੇ ਮਾਲਕ ਬਣ ਜਾਓ ਜਾਂ ਖੇਤੀ ਖੇਤਰ ਚੋਂ ਬਾਹਰ ਹੋ ਜਾਓ। ਉਹ ਕਹਿੰਦੇ ਵੀ ਜਾਂ ਤੁਸੀਂ ਵੱਡੇ ਮਾਲ ਵਾਲਮਾਰਟ ਵਰਗੀਆਂ ਜਿਹੜੀਆਂ ਇੱਥੇ ਲੱਗੀਆਂ ਹੈਗੇ ਆ ਅਦਾਰੇ, ਉਹਨਾਂ ਦੇ ਮਾਲਕ ਬਣ ਜਾਓ ਜਾਂ ਜਿਹੜੀਆਂ ਛੋਟੀਆਂ ਦੁਕਾਨਾਂ ਇਹਦੇ ਚੋਂ ਬਾਹਰ ਹੋ ਜਾਓ। ਇਸ ਕਰਕੇ ਜਿਹੜੇ ਸਮੁੱਚੇ ਤਬਕੇ ਹੈਗੇ ਆ, ਇਵੇਂ ਮਜ਼ਦੂਰਾਂ ਦੇ ਉਹਨਾਂ ਨੇ ਚਾਰ ਲੇਬਰ ਕੋਡ ਲੈ ਕੇ ਆਂਦੇ ਹੈਗੇ ਆ। ਉਹਨਾਂ ਨੂੰ ਉਹ ਮਤਲਬ ਵੀ 12 ਘੰਟੇ ਦਾ ਜਿਹੜਾ ਕਾਨੂੰਨ ਬਣਾਇਆ ਹੈਗਾ ਹੁਣ ਇਹਨਾਂ ਨੇ ਨਵਾਂ, ਵੀ 12 ਘੰਟੇ ਮਜ਼ਦੂਰਾਂ ਤੋਂ ਕੰਮ ਲਿਆ ਜਾਊਗਾ। ਇਸ ਕਰਕੇ ਇਸ ਦੇਸ਼ ਦਾ ਕੋਈ ਅਜਿਹਾ ਤਬਕਾ ਨਹੀਂ ਹੈਗਾ, ਚਾਹੇ ਉਹ ਮੁਲਾਜ਼ਮ ਹੋਣ, ਉਹਨਾਂ ਦੀਆਂ ਵੀ ਜਿਹੜੀਆਂ ਪੈਨਸ਼ਨਾਂ ਮਤਲਬ ਬੰਦ ਕੀਤੀਆਂ ਜਾ ਰਹੀਆਂ 2004 ਤੋਂ ਬਾਅਦ। ਡਰਾਈਵਰਾਂ ਦੇ ਉੱਤੇ ਹਿੱਟ ਐਂਡ ਰਨ ਦਾ ਜਿਹੜਾ ਕਾਨੂੰਨ ਲੈ ਕੇ ਆਏ ਹੈਗੇ ਆ, ਉਹ ਇਹਨਾਂ ਦਾ ਸਿੱਧਾ ਸਿੱਧਾ ਮਤਲਬ ਹੈਗਾ ਵੀ ਜਿਹੜੀ ਆਪਣਾ ਇਹ 7 ਲੱਖ ਰੁਪਏ ਦਾ ਜੁਰਮਾਨਾ ਤੇ 10 ਲੱਖ ਮਤਲਬ ਜਿਹੜਾ ਰੁਪਿਆ ਹੈਗਾ, ਮਤਲਬ 10 ਸਾਲ ਦੀ ਸਜ਼ਾ ਹੈਗੀ ਆ। ਇਹਦਾ ਮਤਲਬ ਹੈਗਾ ਵੀ ਜਿਹੜਾ 1 ਕਰੋੜ ਸਾਡੇ ਭਾਰਤ ਦੇ ਵਿੱਚ ਡਰਾਈਵਰ ਜਿਹੜਾ ਇਸ ਕਿੱਤੇ ਨਾਲ ਸਿੱਧੇ ਰੂਪ ਦੇ ਵਿੱਚ ਜੁੜਿਆ ਹੋਇਆ ਹੈਗਾ ਡਰਾਈਵਰੀ ਦੇ ਨਾਲ, ਤੇ ਮੰਨ ਕੇ ਚਲੋ ਵੀ ਪੰਜ ਦੇ ਕਰੀਬ ਛੇ ਇੱਕ ਉਹਦੇ ਪਰਿਵਾਰ ਦੇ ਮੈਂਬਰ ਹੁਣ, 5 ਕਰੋੜ ਲੋਕਾਂ ਨੂੰ ਇਹ ਸਿੱਧਾ ਅਟੈਕ ਹੈਗਾ। ਤੇ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸੀ ਨੂੰ ਇਹ ਲਾਗੂ ਕਰਨਾ ਚਾਹੁੰਦੇ ਆ, ਕਾਰਪੋਰੇਟਾਂ ਦੇ ਹੱਕਾਂ ਦੇ ਲਈ ਡਰਾਈਵਰ ਰਹਿਤ ਮਸ਼ੀਨਰੀ ਲਿਆਉਣਾ ਚਾਹੁੰਦੇ ਆ, ਉਹ ਸਿੱਧਾ ਸਿੱਧਾ ਮਤਲਬ ਉਸ ਪਾਸੇ ਇਹ ਲਿਜਾਣਾ ਚਾਹੁੰਦੇ ਆ ਵੀ ਜਿਹੜੇ ਇਸ ਕਿੱਤੇ ਨਾਲ ਜੁੜੇ ਹੋਏ ਲੋਕ ਆ, ਉਹ ਡਰਾਈਵਰੀ ਛੱਡ ਕੇ ਪਾਸੇ ਹੋ ਜਾਣ ਤੇ ਉਦੋਂ ਬਾਅਦ ਜਿਹੜਾ ਸਾਨੂੰ ਆਰਟੀਫਿਸ਼ੀਅਲ ਇੰਟੈਲੀਜੈਂਸੀ ਦਾ ਇਹ ਦਮਗਜੇ ਮਾਰਦੇ ਹੈਗੇ ਆ ਕਾਰਪੋਰੇਟਾਂ ਦੇ ਪੱਖ ਦੇ ਵਿੱਚ, ਉਸ ਨੂੰ ਲਾਗੂ ਕਰਨਾ ਸੌਖਾ ਹੋ ਜਾਵੇ।
ਤੁਹਾਡੀਆਂ ਕੁਝ ਜਥੇਬੰਦੀਆਂ ਜਿਹੜੀਆਂ ਉਹ ਬਾਰਡਰ ਤੇ ਜਿਹੜੇ ਸੰਘਰਸ਼ ਕਰ ਰਹੀਆਂ, ਤੁਹਾਡੇ ਵੱਲੋਂ ਇੱਥੇ ਸੰਘਰਸ਼ ਕੀਤਾ ਜਾ ਰਿਹਾ, ਕੀ ਇਹਦੇ ਨਾਲ ਜੋ ਤੁਸੀਂ ਸਰਕਾਰ ਤੇ ਪ੍ਰੈਸ਼ਰ ਬਣਾਉਣਾ ਚਾਹੁੰਦੇ ਹੋ, ਉਹ ਬਣ ਪਾਏਗਾ?
ਦੇਖੋ ਜੀ, ਅਸੀਂ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ 13 ਮਹੀਨੇ ਦਿੱਲੀ ਦੀਆਂ ਬਾਰਡਰਾਂ ਤੇ ਰਹਿ ਕੇ ਜਿਹੜੀ ਲੜਾਈ ਲੜੀ ਹੈਗੀ ਆ, ਉਹਨੇ ਇਹ ਸਬਕ ਪੂਰੇ ਦੁਨੀਆ ਦੇ ਮਿਹਨਤਕਸ਼ ਲੋਕਾਂ ਨੂੰ ਇਹ ਦਿੱਤਾ ਹੈਗਾ ਵੀ ਕਾਰਪੋਰੇਟ ਦੇ ਖਿਲਾਫ ਜਿਹੜਾ ਲੜਨਾ ਹੈਗਾ, ਉਹ ਏਕੇ ਨੂੰ ਵਿਸ਼ਾਲ ਕਰਕੇ ਲੜਨਾ ਹੈਗਾ। ਅਸੀਂ ਸ਼ਾਨਦਾਰ ਉਹ ਲੜਾਈ ਲੜੀ ਤੇ ਜਿੱਤੀ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆ ਕੇ ਚੋਣਾਂ ਕਰਕੇ ਜਿਹੜਾ ਸਾਡਾ ਸੰਯੁਕਤ ਮੋਰਚਾ ਸੀ, ਦੋਫਾੜ ਹੋ ਗਿਆ ਸੀਗਾ। ਉਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਅਸੀਂ ਕੁਝ ਜਿਹੜੀਆਂ ਸੁਹਿਰਦ ਜਥੇਬੰਦੀਆਂ ਨੇ ਯਤਨ ਕੀਤਾ ਵੀ ਇਸ ਸੰਯੁਕਤ ਮੋਰਚੇ ਨੂੰ ਦੁਬਾਰਾ ਬਹਾਲ ਕੀਤਾ ਜਾਵੇ, ਜੋੜਿਆ ਜਾਵੇ। ਉਸ ਦੇ ਤਹਿਤ ਸੰਯੁਕਤ ਕਿਸਾਨ ਮੋਰਚੇ ਨੇ ਪੰਜ ਪੰਜ ਮੈਂਬਰੀਆਂ ਕਮੇਟੀਆਂ ਬਣਾਈਆਂ ਤਿੰਨ, ਜਿਹਦੇ ਵਿੱਚ ਰਾਜੇਵਾਲ ਸਾਹਿਬ ਨਾਲ ਇੱਕ ਕਮੇਟੀ ਗੱਲ ਕਰਨ ਵਾਸਤੇ ਬਣਾਈ ਵੀ ਜਿਹੜੀ ਅਸੂਲੀ ਏਕਤਾ ਕੀਤੀ ਜਾਊਗੀ। ਰਾਜੇਵਾਲ ਨੂੰ ਕਿਹਾ ਵੀ ਤੁਸੀਂ ਚੋਣਾਂ ਦੇ ਵਿੱਚ ਭਾਗ ਲੈ ਕੇ ਲਹਿਰ ਨੂੰ ਨੁਕਸਾਨ ਪਹੁੰਚਾਇਆ, ਇਹ ਗਲਤੀ ਮੰਨੋ ਤੇ ਤੁਸੀਂ ਇਸ ਮੋਰਚੇ ਦੇ ਵਿੱਚ ਆਓ। ਰਾਜੇਵਾਲ ਨੇ ਇਸ ਗੱਲ ਦਾ ਸਵਾਗੀ ਰਾਜੇਵਾਲ ਨੂੰ ਕਿਹਾ ਵੀ ਤੁਸੀਂ ਚੋਣਾਂ ਦੇ ਵਿੱਚ ਭਾਗ ਲੈ ਕੇ ਲਹਿਰ ਨੂੰ ਨੁਕਸਾਨ ਪਹੁੰਚਾਇਆ, ਇਹ ਗਲਤੀ ਮੰਨੋ ਤੇ ਤੁਸੀਂ ਇਸ ਮੋਰਚੇ ਦੇ ਵਿੱਚ ਆਓ। ਰਾਜੇਵਾਲ ਨੇ ਇਸ ਗੱਲ ਦਾ ਸਵਾਗਤ ਕੀਤਾ, ਉਹਨਾਂ ਨੇ ਆਪਦੀ ਗਲਤੀ ਮੰਨੀ ਤੇ ਉਹ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਆਏ। ਇਵੇਂ ਡੱਲੇਵਾਲ ਸਾਹਿਬ ਕੋਲੇ ਪੰਜ ਮੈਂਬਰੀ ਕਮੇਟੀ ਗਈ ਤਾਂ ਉਹਨਾਂ ਨੇ ਉਸ ਕਮੇਟੀ ਦਾ ਨਿਰਾਦਰ ਕੀਤਾ, ਉਹਨਾਂ ਦੀ ਗੱਲ ਤੱਕ ਨਹੀਂ ਸੁਣੀ। ਪੰਨੂ ਪੰਧੇਰ ਕੋਲੇ ਪੰਜ ਮੈਂਬਰੀ ਕਮੇਟੀ ਗਈ, ਉਹਨਾਂ ਨੇ ਗੱਲ ਤੱਕ ਨਹੀਂ ਸੁਣੀ ਗੀ। ਇਸ ਕਰਕੇ ਇਹ ਜਿਹੜੇ ਲੋਕਾਂ ਨੂੰ ਏਕੇ ਤੋਂ ਤਕਲੀਫ ਹੈਗੀ ਆ, ਅਸੀਂ ਏਕਤਾ ਉਸਾਰਨ ਲਈ, ਅਸੀਂ ਉਹਦੀ ਵੱਡੀ ਏਕਤਾ ਉਸਾਰਨ ਲਈ ਇਹ ਜਿਹੜਾ 16 ਦੇ ਭਾਰਤ ਬੰਦ ਦਾ ਸੱਦਾ ਦਿੱਤਾ ਸੀ। ਅਸੀਂ ਇਹ ਸਮਝਦੇ ਹਾਂ, ਜਿੱਡਾ ਵੱਡਾ ਉਹ ਤਾਨਾਸ਼ਾਹ ਡਿਕਟੇਟਰਸ਼ਿਪ ਉਹਨੇ ਲਾਗੂ ਕੀਤੀ ਹੈਗੀ ਸਾਡੇ ਦੇਸ਼ ਦੇ ਵਿੱਚ, ਉਹਦੇ ਨਾਲ ਕੱਲੀ ਕਹਿਰੀ ਜਥੇਬੰਦੀ ਦੇ ਲੜਨਾ ਵੱਸ ਦੀ ਗੱਲ ਨਹੀਂ ਹੈਗੀ। ਪੂਰੇ ਦੇਸ਼ ਦੇ ਜਿਹੜੇ ਕਿਸਾਨ, ਮਜ਼ਦੂਰ, ਮਿਹਨਤਕਸ਼ ਤਬਕੇ ਇਕੱਠੇ ਕਰਕੇ ਉਹਦੇ ਨਾਲ ਲੜ ਸਕਦੇ ਹੈਗੇ ਆ। ਇਹ ਜਿਹੜੀਆਂ ਕੁਝ ਜਥੇਬੰਦੀਆਂ, ਤਿੰਨ ਚਾਰ ਜਥੇਬੰਦੀਆਂ ਹੈਗੀਆਂ ਮੇਨਲੀ, ਵੈਸੇ ਉਹ ਕਹਿਣ ਨੂੰ ਤਾਂ ਵੱਧ ਕਹਿੰਦੇ ਹੈਗੇ ਆ, ਇਹ ਉਹਨਾਂ ਦਾ ਭੁਲੇਖਾ ਹੈਗਾ ਵੀ ਜਿਹੜਾ ਅਸੀਂ ਖਬਰੇ ਇਹ ਉਹਦੇ ਨਾਲ ਲੜ ਲਾਂਗੇ। ਇਹ ਤਾਂ ਸਮਾਂ ਅਸੀਂ ਗਿਲਾ ਵੀ ਜ਼ਾਹਰ ਕਰਦੇ ਹਾਂ ਵੀ ਜਿਹੜੀ ਪੰਜਾਬੀਆਂ ਦੀ ਸ਼ਾਨ ਪੂਰੇ ਸੰਸਾਰ ਪੱਧਰ ਤੇ ਉੱਭਰੀ ਸੀ ਉਸ ਮੋਰਚੇ ਦੌਰਾਨ, ਉਸ ਨੂੰ ਮੱਧਮ ਕਰਨ ਦੀ ਗੱਲ ਹੈਗੀ ਆ ਵੀ ਜਿਹੜੀ ਇਹਨਾਂ ਨੂੰ ਇਸ ਏਕੇ ਤੋਂ ਕਿਉਂ ਤਕਲੀਫ ਹੈਗੀ ਆ। ਏਕਾ ਕਰਕੇ ਸੱਦਾ ਦਿੰਦੇ ਤੇ ਫੇਰ ਇਹ ਤੁਸੀਂ ਦੇਖਦੇ ਵੀ ਕਿਸ ਤਰ੍ਹਾਂ।
ਇਹਦੇ ਨਾਲ ਜੇਕਰ ਉੱਥੇ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ ਤੇ ਸਾਰੀ ਜਿੰਨੀ ਵੀ ਕਿਸਾਨ ਯੂਨੀਅਨ ਹੈਗੀ ਆ, ਉਹਨਾਂ ਨੂੰ ਢਾਹ ਨਹੀਂ ਲੱਗੂਗੀ?
ਅਸੀਂ ਜਿਹੜਾ ਸਾਡੇ ਕਿਸਾਨਾਂ ਦੇ ਉੱਤੇ ਪਿਛਲੇ ਦਿਨੀਂ ਤਸ਼ੱਦਦ ਢਾਇਆ ਗਿਆ ਹੈਗਾ, ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੱਲ੍ਹ ਐਮਰਜੈਂਸੀ ਮੀਟਿੰਗ ਕਰਕੇ ਅਸੀਂ ਜਿਹੜਾ 3 ਘੰਟੇ ਦੇ ਲਈ ਟੋਲ ਪਲਾਜ਼ੇ ਫ੍ਰੀ ਕੀਤੇ ਹੈਗੇ ਆ ਤੇ 18 ਤਰੀਕ ਨੂੰ ਅਸੀਂ ਇੱਕ ਫੇਰ ਜਿਹੜੀ ਸਪੈਸ਼ਲ ਵਿਸ਼ੇਸ਼ ਮੀਟਿੰਗ ਸੱਦੀ ਹੈਗੀ ਆ। ਅਸੀਂ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਜਿਹੜੀ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਢਾਹ ਰਹੀ ਹੈਗੀ ਆ, ਸਾਡੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਾ ਰਹੀ ਹੈਗੀ ਆ, ਅਸੀਂ ਇਸ ਬੀਜੇਪੀ ਪੰਜਾਬ ਪ੍ਰਧਾਨ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਉਸ ਮੋਰਚੇ ਦੌਰਾਨ ਅਸੀਂ ਇਹਨਾਂ ਦਾ ਘਰਾਂ ਦੇ ਵਿੱਚੋਂ ਨਿਕਲਣਾ ਬੰਦ ਕਰ ਦਿੱਤਾ ਸੀ ਤੇ ਹੁਣ ਵੀ ਇਹ ਖਬਰਦਾਰ ਹੋ ਜਾਣ, ਜੇ ਸਾਡੇ ਕਿਸਾਨਾਂ ਤੇ ਤਸ਼ੱਦਦ ਢਾਉਣਗੇ ਤਾਂ ਇਹ ਪੰਜਾਬ ਤੱਕ ਹੀ ਪੂਰੇ ਦੇਸ਼ ਦੇ ਵਿੱਚ ਇਹਨਾਂ ਦਾ ਬਾਹਰ ਨਿਕਲਣਾ ਬੰਦ ਕਰ ਦਿਆਂਗੇ ਅਸੀਂ।
ਕਿਸਾਨ ਜਥੇਬੰਦੀਆਂ ਦੇ ਨਾਲ ਪਿਛਲੀ ਵਾਰੀ ਵੀ ਔਰਤਾਂ ਦੀ ਜਿਹੜੀ ਸੀ ਉਹ ਵੱਡੀ ਸ਼ਮੂਲੀਅਤ ਸੀ, ਇਸ ਵਾਰੀ ਵੀ ਔਰਤਾਂ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈ ਰਹੀਆਂ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭੈਣ ਜੀ, ਕੀ ਕਹਿਣਾ ਚਾਹੋਗੇ? ਸਰਕਾਰ ਦੀਆਂ ਜਿਹੜੇ ਤੁਹਾਡੇ ਨਾਲ ਲਿਖਤੀ ਰੂਪ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਸੀ, ਉਹ ਤੋਂ ਮੁੱਕਰ ਗਈ ਆ, ਹੁਣ ਤੁਹਾਡਾ ਅਗਲਾ ਐਕਸ਼ਨ ਕੀ ਹੋਊ?
ਜਿਹੜੇ ਸਾਡੇ ਦਿੱਲੀ 13 ਮਹੀਨੇ ਅੰਦੋਲਨ ਚੱਲਿਆ ਸੀ, ਉਹਦੇ ਦੌਰਾਨ ਜਿਹੜਾ ਇਹ ਕੇਂਦਰ ਦੀ ਤਾਨਾਸ਼ਾਹੀ ਫਾਂਸੀਵਾਦੀ ਮੋਦੀ ਸਰਕਾਰ ਹੈਗੀ ਹੈ, ਇਹਨੇ ਲਿਖਤੀ ਵਾਅਦੇ ਕੀਤੇ ਸੀਗੇ। ਜਿਹੜੀ ਐਮਐਸਪੀ ਹੈਗੀ ਹੈ ਵੀ ਉਹਦੇ ਤੇ ਕਾਨੂੰਨ ਬਣਾਇਆ ਜਾਊਗਾ, ਜਿਹੜਾ ਉਹ ਸਵਾਮੀਨਾਥਨ C2 plus 50% ਤੇ ਵੀ ਅਸੀਂ ਕਹਿ ਰਹੇ ਹਾਂ ਵੀ ਉਹਦੇ ਤੇ ਬਣਾਇਆ ਜਾਵੇ, ਤਾਂ ਉਹ ਇਹਨੇ ਮੰਗਾਂ ਕਿਹਾ ਸੀ ਵੀ ਇਹਦੇ ਤੇ ਕਮੇਟੀ ਬਣਾ ਕੇ ਕੀਤਾ ਜਾਊਗਾ। ਇੱਕ ਸੀਗਾ ਜਿਹੜਾ ਕਰਜ਼ੇ ਮਾਫੀ ਦਾ ਸੀ ਵੀ ਉਹ ਵੀ ਆਂਹਦੇ ਸੀ ਵੀ ਹੱਲ ਕੀਤਾ ਜਾਊ। ਜਿਹੜਾ 2020 ਬਿਜਲੀ ਸੋਧ ਬਿੱਲ ਹੈਗਾ ਵੀ ਉਹ ਵੀ ਰੱਦ ਕੀਤਾ ਜਾਊਗਾ। ਉਹ ਸਟੇਕ ਹੋਲਡਰਾਂ ਜਾਂ ਵੀ ਜਿਹੜਾ ਸੂਬੇ ਦੇ ਨਾਲ ਸਲਾਹ ਮਸ਼ਵਰਾ ਕਰਕੇ ਉੱਤੇ ਵੀ ਹੱਲ ਕੀਤਾ ਜਾਊਗਾ। ਜੋ ਦਿੱਲੀ ਅੰਦੋਲਨ ਦੌਰਾਨ ਵੱਖ-ਵੱਖ ਸੂਬਿਆਂ ਦੇ ਵਿੱਚ ਜਾਂ ਦਿੱਲੀ ਵਿੱਚ ਜਿਹੜੇ ਕਿਸਾਨ ਆਗੂਆਂ ਦੇ ਉੱਪਰ ਪਰਚੇ ਸੀਗੇ ਵੀ ਉਹ ਰੱਦ ਕੀਤੇ ਜਾਣਗੇ। ਜਿਹੜਾ ਲਖਮੀਰਪੁਰ ਖੀਰੀ ਦੇ ਵਿੱਚ ਚਾਰ ਸਾਡੇ ਕਿਸਾਨ ਭਰਾ ਤੇ ਇੱਕ ਪੱਤਰਕਾਰ ਵੀਰ ਦੇ ਉੱਤੇ ਵੀ ਉਹਨੇ ਅਜੇ ਮਿਸ਼ਰਾ ਟੈਣੀ ਨੇ ਗੱਡੀ ਚੜ੍ਹਾ ਕੇ ਤੇ ਉਹਨਾਂ ਨੂੰ ਸ਼ਹੀਦ ਕਰਤਾ ਸੀ, ਉਹਦਾ ਮੁਆਵਜ਼ਾ ਵਗੈਰਾ ਦਿੱਤਾ ਜਾਊਗਾ। ਤਾਂ ਇਹ ਜਿਹੜੇ ਲਿਖਤੀ ਵਾਅਦੇ ਕਰਕੇ ਉਹ ਮੁੱਕਰ ਗਈ ਹੈਗੀ ਆ। ਤਾਂ ਇਹਨਾਂ ਨੇ ਇਕੱਲੇ ਕਿਸਾਨਾਂ ਨਾਲ ਹੀ ਇਹ ਧੱਕਾ ਨਹੀਂ ਕੀਤਾ, ਇਹ ਜਿਹੜੇ ਸਮਾਜ ਦੇ ਹਰੇਕ ਤਬਕਾ, ਚਾਹੇ ਉਹ ਕਿਸਾਨ ਹੈਗੇ ਆ, ਚਾਹੇ ਮਜ਼ਦੂਰ ਹੈਗੇ ਆ, ਮੁਲਾਜ਼ਮ ਹੈਗੇ ਆ, ਚਾਹੇ ਉਹ ਘੱਟ ਗਿਣਤੀ ਵਾਲੇ ਹੈਗੇ ਆ, ਚਾਹੇ ਵਿਦਿਆਰਥੀ ਹੈਗੇ, ਚਾਹੇ ਔਰਤ ਹੈਗੇ, ਸਭ ਤੇ ਇਹਨੇ ਜਿਹੜਾ ਆਪਣਾ ਇਹ ਤਬਾਹਕੁਨ ਨੀਤੀਆਂ ਦਾ ਉਹਨਾਂ ਨੂੰ ਸ਼ਿਕਾਰ ਬਣਾਇਆ ਹੈਗਾ। ਇਹ ਸਾਡੇ ਦੇਸ਼ ਦੀ ਜਿਹੜੀ ਵੰਨ ਸੁਵੰਨਤਾ ਹੈਗੀ ਹੈ, ਉਹਨੂੰ ਵੀ ਇਹ ਖਤਮ ਕਰਨਾ ਚਾਹ ਰਹੀ ਹੈ ਵੀ ਸਾਡਾ ਜਿਹੜਾ ਦੇਸ਼ ਹੈਗਾ ਉਹ ਵੱਖ-ਵੱਖ ਫੁੱਲਾਂ ਦਾ ਇੱਕ ਗੁਲਦਸਤਾ ਹੈਗਾ, ਉਹਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਆ, ਉਹਨਾਂ ਦਾ ਆਪੋ ਆਪਣਾ ਰੀਤੀ ਰਿਵਾਜ ਆ, ਉਹਨਾਂ ਦੇ ਤਿੱਥ ਤਿਉਹਾਰ ਆ, ਆਪੋ ਆਪਣਾ ਉਹਨਾਂ ਦਾ ਖਾਣ ਪੀਣ ਹੈ, ਆਪੋ ਆਪਣਾ ਉਹਨਾਂ ਦਾ ਪਹਿਰਾਵਾ ਹੈਗਾ। ਜਿਹੜੀ ਸਾਡੇ ਦੇਸ਼ ਦੀ ਅਨੇਕਤਾ ਦੇ ਵਿੱਚ ਏਕਤਾ ਦਾ ਸਬੂਤ ਹੈਗਾ, ਉਹਨੂੰ ਇਹ ਖਤਮ ਕਰਨਾ ਚਾਹੁੰਦੀ ਹੈਗੀ ਆ। ਉਹਨੂੰ ਖਤਮ ਕਰਕੇ ਉਹਦੀ ਥਾਂ ਤੇ ਇੱਕ ਧਰਮ, ਇੱਕ ਕਾਨੂੰਨ, ਇੱਕ ਬੋਲੀ, ਇੱਕ ਮੰਡੀ ਤੇ ਇੱਕ ਇਹ ਜਿਹੜੀ ਭਗਵੀਂ ਸਿੱਖਿਆ ਨੀਤੀ ਦਾ ਜਿਹੜਾ ਹੈਗਾ ਵੀ ਇਹ ਵਿਸਥਾਰ ਕਰਨਾ ਚਾਹੁੰਦੀ ਹੈਗੀ ਆ। ਤੇ ਲਗਾਤਾਰ ਜਿਹੜੀ ਸਾਡੀ ਸਿੱਖਿਆ ਨੀਤੀ ਹੈਗੀ, ਜਿਹੜੀ 2020 ਇਹਨਾਂ ਨੇ ਲਿਆਂਦੀ ਹੈਗੀ ਆ, ਉਹਦੇ ਵਿੱਚੋਂ ਜਿਹੜਾ ਸਾਡਾ ਇਤਿਹਾਸ, ਮਾਣਮੱਤਾ ਇਤਿਹਾਸ ਹੈਗਾ, ਜਿਵੇਂ ਉਹਦੇ ਵਿੱਚੋਂ ਮੁਗਲ ਕਾਲ ਹੋ ਗਿਆ ਜਾਂ ਚਿਪਕੋ ਅੰਦੋਲਨ ਹੋ ਗਿਆ ਜਾਂ ਸਨਅਤੀ ਇਨਕਲਾਬ ਵਗੈਰਾ ਹੋ ਗਿਆ, ਉਹ ਸਾਰੇ ਇਹਨਾਂ ਨੇ ਲਗਾਤਾਰ ਉਹਦੇ ਤੇ ਆਰੀ ਫੇਰ ਰਹੀ ਹੈ, ਕੱਟ ਰਹੀ ਹੈਗੀ ਹੈ।
ਮੇਰਾ ਲਾਸਟ ਕੁਐਸਚਨ ਹੈ ਤੁਹਾਨੂੰ ਕਿ ਕੁਝ ਦਿਨਾਂ ਦੇ ਵਿੱਚ ਕੋਡ ਆਫ ਕੰਡਕਟ ਲੱਗਣ ਜਾ ਰਿਹਾ, ਕੀ ਤੁਹਾਨੂੰ ਲੱਗਦਾ ਕਿ ਸਰਕਾਰ ਆ ਜਿਹੜੀਆਂ ਤੁਹਾਡੀਆਂ ਮੰਗਾਂ ਮੰਨੂਗੀ ਕਿ ਜਾਂ ਫਿਰ ਪ੍ਰਦਰਸ਼ਨ ਜਾਰੀ ਰਹੂਗਾ?
ਜਿਸ ਤਰ੍ਹਾਂ ਵੇਖੋ ਵੀ ਅੱਜ ਦਾ ਬੰਦ ਦਾ ਹੈਗਾ ਵੀ ਆਪਾਂ ਨੂੰ ਲੱਗ ਰਿਹਾ ਵੀ ਸਾਰੇ ਜਿਹੜੇ ਹੈਗੇ ਵਰਗ ਇਹਨਾਂ ਨੇ ਪੂਰਾ ਵੱਧ ਚੜ੍ਹ ਕੇ ਸਾਥ ਦਿੱਤਾ, ਤਾਂ ਇਹਦਾ ਅਸਰ ਹੋਣਾ ਹੀ ਹੋਣਾ, ਮੋਦੀ ਤੇ ਹੋਊਗਾ ਤੇ ਅਸੀਂ ਆਪਦਾ ਕੁਝ ਲੈ ਹੀ ਡਿੱਗਾਂਗੇ ਉਦੋਂ ਪਹਿਲਾਂ ਆਪਦਾ ਸਾਰਾ ਕੁਝ।
ਕਿਸਾਨ ਜਥੇਬੰਦੀਆਂ ਦਾ ਇਹ ਕਹਿਣਾ ਕਿ ਜੋ ਅੱਜ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਹਨੂੰ ਭਰਵਾਂ ਹੁੰਗਾਰਾ ਮਿਲਿਆ। ਭਰਵਾਂ ਹੁੰਗਾਰਾ ਮਿਲਣ ਦੇ ਨਾਲ ਸਾਡਾ ਜਿਹੜਾ ਬਲ ਆ ਉਹ ਹੋਰ ਵਧਿਆ, ਕਿ ਉਮੀਦ ਆ ਕਿ ਇਹਨਾਂ ਕਿਸਾਨ ਜਥੇਬੰਦੀਆਂ ਨੂੰ ਕਿ ਕੋਈ ਨਾ ਕੋਈ ਇਹ ਸਰਕਾਰ ਆ ਇਹਨਾਂ ਦਾ ਜ਼ਰੂਰ ਹੱਲ ਕੱਢੂਗੀ। ਹਰਪ੍ਰੀਤ ਮਹਿਮੀ ਦੇ ਨਾਲ ਕੁਲਦੀਪ ਬਰਾੜ, ਜਲਾਲਾਬਾਦ।